Sunny Deol ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਮੈਂ ਤਾਂ ਇੱਥੇ ਹੀ ਰਹਿਣਾ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ।
ਕਰਮਜੀਤ ਅਨਮੋਲ ਅਦਾਕਾਰੀ ਛੱਡ ਕੇ ਨਵੇਂ-ਨਵੇਂ ਰਾਜਨੀਤੀ ਦੇ ਵਿੱਚ ਆਏ ਨੇ ਤੇ ਤੁਹਾਨੂੰ ਪਤਾ ਹੀ ਹੈ, ਜਿਹੜਾ ਬੰਦਾ ਰਾਜਨੀਤੀ ਦੇ ਵਿੱਚ ਆਉਂਦਾ ਹੈ ਤਾਂ ਫਿਰ ਉਸ ਨੂੰ ਤਿੱਖੇ-ਤਿੱਖੇ ਸਵਾਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਆਪਣੇ ਫਰੀਦਕੋਟ ਹਲਕੇ ਦੇ ਦੌਰੇ ਦੇ ਉੱਤੇ ਸੀਗੇ ਕਰਮਜੀਤ ਅਨਮੋਲ, ਜਿੱਥੇ ਮੀਡੀਆ ਦੇ ਵੱਲੋਂ ਬਹੁਤ ਸਾਰੇ ਤਿੱਖੇ ਸਵਾਲ ਕੀਤੇ ਗਏ। ਤਾਂ ਉਹਨਾਂ ਨੂੰ ਕਿਹਾ ਗਿਆ ਕਿ ਵਾਅਦੇ ਤਾਂ ਪਹਿਲਾਂ aam aadmi party ਪਹਿਲਾਂ ਵੀ ਬਹੁਤ ਕਰ ਚੁੱਕੀ ਹੈ, ਹੁਣ ਤੁਸੀਂ ਜਿਹੜੇ ਨਵੇਂ ਕਰ ਰਹੇ ਹੋ ਇਹ ਕਦੋਂ ਕੁ ਪੂਰੇ ਹੋਣਗੇ? ਇਸ ਤੋਂ ਇਲਾਵਾ ਉਹਨਾਂ ਨੂੰ ਜੋ ਸਵਾਲ ਪੁੱਛਿਆ ਗਿਆ ਕਿ ਜਿਵੇਂ ਜਿਹੜੇ ਵੱਡੇ ਵੱਡੇ ਚਿਹਰੇ ਆਉਂਦੇ ਨੇ, ਜਿਵੇਂ ਕਿ ਸਨੀ ਦਿਉਲ ਹੋਰੀ ਆਏ ਸੀਗੇ, ਉਹ ਜਿੱਤ ਕੇ ਕਦੀ ਪੰਜਾਬ ਵਾਪਸ ਹੀ ਨਹੀਂ ਪਰਤੇ, ਤੁਸੀਂ ਤਾਂ ਨਹੀਂ ਅਜਿਹਾ ਕਰੋਗੇ? ਅੱਗੇ ਉਹ ਕਰਮਜੀਤ ਅਨਮੋਲ ਦੇ ਸਵਾਲਾਂ ਦੇ ਜੋ ਜਵਾਬ ਸੀ ਉਹ ਵੀ ਸੁਣਨ ਵਾਲੇ ਸੀਗੇ, ਬੜੇ ਕਮਾਲ ਦੇ ਜਵਾਬ ਦਿੱਤੇ ਨੇ। ਇਸ ਤੋਂ ਇਲਾਵਾ ਲਗਾਤਾਰ ਇੱਕੋ ਹੀ ਗੱਲ ਕਹਿ ਰਹੇ ਸੀਗੇ ਕਿ ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਕਰਾਂਗੇ, ਸਾਰਾ ਕੁਝ ਧਿਆਨ ਦੇ ਵਿੱਚ ਹੈ, ਮੀਟਿੰਗਾਂ ਵੀ ਚੱਲ ਰਹੀਆਂ ਨੇ ਤੇ ਆਪਣੇ ਇਸ ਸਮੇਂ ਦੌਰੇ ਦੇ ਉੱਤੇ ਮੌਜੂਦ ਨੇ। ਤੇ ਇਸ ਸਮੇਂ ਲੋਕ ਸਭਾ ਚੋਣਾਂ ਦੇ ਵਿੱਚੋਂ ਸਭ ਤੋਂ ਚਰਚਿਤ ਚਿਹਰਾ ਵੀ ਕਰਮਜੀਤ ਅਨਮੋਲ ਵੀ ਹੈ। ਉਹਨਾਂ ਨੇ ਕਿਹਾ ਕੀ ਕੁਝ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਨੀ ਦਿਉਲ ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਮੈਂ ਤਾਂ ਇੱਥੇ ਹੀ ਰਹਿਣਾ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ। ਨਹੀਂ ਨਹੀਂ, ਕੋਈ ਐਸਾ ਗੱਲ ਨਹੀਂ, ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨੇ ਰੁਝਾਨ, ਤਾਂ ਹੀ ਤਾਂ ਮੈਂ ਆਇਆ ਇੱਧਰ ਉਹ ਰੁਝਾਨ ਛੱਡ ਕੇ। ਇਹ ਦੇਖੋ ਜੀ, ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਇਸ ਕਨਸਟੀਚੁਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਦਾ ਨਾਨੀਆਂ ਪਿਆਰ ਦਿੰਦੀਆਂ ਸੀ ਉਸ ਹਿਸਾਬ ਨਾਲ।
ਕਿੰਨਾ ਚਿਰ ਲੱਗ
ਦੇਖੋ ਜੀ, ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ ਤਿੰਨ ਸਾਲ ਪਏ ਨੇ, ਅਜੇ ਤਾਂ ਦੋ ਸਾਲ ਹੀ ਹੋਏ ਨੇ, ਤਿੰਨ ਸਾਲ ਅਜੇ ਬਹੁਤ ਕਰ ਦੇਣਗੇ।
ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਸਾਰੀਆਂ ਸਰਕਾਰਾਂ ਕਹਿੰਦੀਆਂ ਕਿਸਾਨ ਹਿਤੈਸ਼ੀ, ਕਿਸ ਤਰ੍ਹਾਂ ਲੱਗਦਾ?
ਜੀ, ਤੇ ਉਹੀ ਗੱਲ ਹੈ ਜੀ ਵੀ ਉਹ ਤਾਂ ਕਹਿੰਦੀਆਂ ਸੀ, ਪਰ ਹੈ ਕੌਣ ਉਹ ਤੁਹਾਨੂੰ ਭਲੀ ਭਾਂਤ ਜਾਣ। ਜਿਹੜਾ ਵੀ ਹੁਣ ਮੈਂ ਸਾਰੀਆਂ ਕਨਸਟੀਟਿਊਸ਼ਨਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਉਹਨਾਂ ਨਾਲ, ਜਿਹੜਾ ਪ੍ਰਾਇੋਰਟੀ ਤੇ ਹੋਊਗਾ ਉਹੀ ਕਰਾਂਗੇ।
ਇੱਕ ਉਮੀਦ ਕਿੰਨੀ ਕੁ ਜਤਾਈ ਜਾ ਰਹੀ ਹੈ ਜੀ ਤੁਸੀਂ ਇੱਧਰੋਂ ਦੇਖ ਰਹੇ ਹੋ ਚੱਲੇ?
ਬਹੁਤ ਜ਼ਿਆਦਾ ਜੀ, ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ, ਚਾਹੇ ਬਾਈ ਹੁਣੀ ਨੇ ਜਿਵੇਂ ਇੱਥੇ ਦੇ ਇੰਚਾਰਜ ਨੇ, ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਹੀ ਪਤਾ ਲੱਗ ਜਾਂਦਾ ਵਰਕਰਾਂ ਨੂੰ।
ਤਾਂ ਤੁਸੀਂ ਦੇਖਿਆ ਉਹਨਾਂ ਦਾ ਜਵਾਬ ਕਿ ਮੈਂ ਤਾਂ ਇੱਥੋਂ ਦਾ ਦੋਹਤਾ ਵਾਂ। ਰਿਸ਼ਤੇਦਾਰੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਰਮਜੀਤ ਅਨਮੋਲ ਹੋਰਾਂ ਦੇ ਵੱਲੋਂ। ਕੱਢਣੀਆਂ ਜ਼ਰੂਰੀ ਵੀ ਨੇ ਕਿਉਂਕਿ ਆਪਣਿਆਂ ਦਾ ਸਾਥ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਅਦਾਕਾਰੀ ਦੇ ਦੇ ਫੈਨ ਤਾਂ ਹੈਗੇ ਹੀ ਹੋ, ਕਰਮਜੀਤ ਅਨਮੋਲ ਦੇ ਅਦਾਕਾਰੀ ਦੇ ਉੱਤੇ ਤਾਂ ਕੋਈ ਸ਼ੱਕ ਨਹੀਂ ਹੈ, ਪਰ ਦੇਖਦੇ ਹਾਂ ਕਿ ਹੁਣ ਰਾਜਨੀਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਹਮਣੇ ਆਉਂਦੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੇ ਜਿਗਰੀ ਯਾਰ ਨੇ, ਉਹਨਾਂ ਦਾ ਥਾਪੜਾ ਵੀ ਆ ਉਹਨਾਂ ਦੇ ਨਾਲ, ਪਰ ਇਹ ਰਾਜਨੀਤੀ ਗੇਮ ਬਹੁਤ ਟੇਢੀ ਹੈ, ਇਸ ਦੇ ਵਿੱਚ ਬਹੁਤ ਵਿੰਗਵਾ ਲਾਉਂਦੇ ਨੇ। ਪਰ ਦੇਖਦੇ ਹਾਂ ਕਿ ਹੁਣ ਕਰਮਜੀਤ ਅਨਮੋਲ ਆਪਣੀ ਇਸ ਸਿਆਸੀ ਪਾਰੀ ਨੂੰ ਕਿਸ ਤਰੀਕੇ ਦੇ ਨਾਲ ਖੇਡਦੇ ਨੇ, ਸਿੰਗਲ ਰਨਾਂ ਦੇ ਨਾਲ ਪਾਰੀ ਨੂੰ ਅੱਗੇ ਵਧਾਉਂਦੇ ਨੇ ਜਾਂ ਚੌਕੇ ਛੱਕੇ ਲੱਗਣਗੇ ਜਾਂ ਉਹੀ ਗੱਲਾਂ ਜੋ ਅਦਾਕਾਰ ਕਰਦੇ ਹੁੰਦੇ ਨੇ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਦੇਖਦੇ ਹਾਂ ਕਿ ਕਿਸ ਤਰੀਕੇ ਦੀ ਸਿਆਸਤ ਕਰਦੇ ਨੇ। ਹਾਲਾਂਕਿ ਗਰੀਬ ਪਰਿਵਾਰ ਦੇ ਵਿੱਚੋਂ ਉੱਠੇ ਨੇ, ਆਮ ਲੋਕਾਂ ਦੇ ਦੁੱਖ ਦਰਦ ਸਮਝਦੇ ਹੋਣਗੇ ਤੇ ਉਮੀਦ ਕਰਦੇ ਹਾਂ ਕਿ ਚੰਗੀ ਸਿਆਸਤ ਕਰਨਗੇ ਤੇ ਇਹਨਾਂ ਦੀ ਸਿਆਸਤ ਪੰਜਾਬ ਦੇ ਲਈ ਕੁਝ ਚੰਗਾ ਲੈ ਕੇ ਆਏਗੀ। ਜਿੱਤਣਾ ਕਿ ਹਾਰਨਾ, ਇਹ ਤਾਂ ਸਭ ਲੋਕਾਂ ਦੇ ਹੱਥ ਹੈ।